ਇਹ ਜਿਹੜੀ ਆਜੀ ਪ੍ਰੈਸ ਕਾਨਫਰੰਸ ਆ ਇਤ ਕੁਛ ਚਾਰ ਬੰਦ ਮੇਨ ਮੁੱਦੇ ਨੇ ਇਹ ਚਾਰ ਬੰਦ ਮੁੱਦੇ ਉਹਨੇ ਪਿਛਲੇ ਦਿਨਾਂ ਤੋਂ ਕਾਫੀ ਮੀਡੀਆ ਚ ਵੀ ਆ ਰਹੇ ਨੇ ਬਾਰ-ਬਾਰ ਸਰਫਿਸ ਕਰ ਰਹੇ ਨੇ ਔਰ ਕੱਲ ਇਸੇ ਬਾਰੇ ਸਾਡੀ ਮਿਟੀ ਸੀਗੀ ਮਾਨਯੋਗ ਸੀਐਮ ਸਾਹਿਬ ਪੰਜਾਬ ਨਾਲ ਬਾਅਦ ਵਿੱਚ ਸਾਡੇ ਡੀਜੀਪੀ ਸਾਹਿਬ ਪੰਜਾਬ ਸੀ ਕੋਰੇ ਆਵਿਨਾ ਉਹਨਾਂ ਨਾਲ ਮੀਟਿੰਗ ਸੀਗੀ ਤੋਂ ਮੈਂ ਕਾਫੀ ਦਿਨ ਤੋਂ ਅਬਜ਼ਰਵ ਕਰ ਰਿਹਾ ਸੀਗਾ ਕਿ ਰੈਟ੍ਰਿਕ ਕੁਛ ਦਾ ਕੁਛ ਬਣੀ ਜਾ ਰਿਹਾ ਹੈ ਜੋ ਸਟੇਟ ਪੁਲਿਸ ਕਰਨਾ ਚਾਹਦੀ ਹੈ ਜੋ ਸਟੇਟ ਦੀਆਂ ਹਦਾਇਤਾਂ ਨੇ ਉਹਨਾਂ ਨੂੰ ਸ਼ਾਇਦ ਕੁਝ ਰੰਗਤ ਵੀ ਹੋਰ ਬਣ ਰਹੀ ਹੈ ਔਰ ਸਾਡੇ ਮੁਲਾਜ਼ਮਾਂ 'ਚ ਵੀ ਉਸ ਚੀਜ਼ ਦਾ ਥੋੜਾ ਜਿਹਾ ਇਮਪੈਕਟ ਜਾ ਰਿਹਾ ਆ I want to clarify and tell you ਪਹਿਲਾ ਮੁੱਦਾ ਹੈਗਾ ਸਭ ਤੋਂ ਜ਼ਿਆਦਾ ਸਾਡੀ ਮੁਲਾਜ਼ਮਾਂ ਦੇ ਟ੍ਰਾਂਸਫਰਸ ਇਹਦੀ ਟ੍ਰਾਂਸਫਰਸ ਨੇ ਇਹ ਕੋਈ ਇਹਨੂੰ ਕਹਿ ਰਿਹਾ ਜੀ ਮੁਲਾਜ਼ਮ 'ਚ ਮੁਲਾਇਮ ਨੂੰ ਪੁਨਿਸ਼ ਕਰਨ ਵਾਸਤੇ ਕੀਤੀਆਂ ਜਾਂ ਰਹੀਆਂ ਕੋਈ ਕੁਝ ਕਹਿ ਰਿਹਾ ਕੋਈ ਕੁਝ ਕਹਿ ਰਿਹਾ ਤਾਂ ਮੈਂ ਇਸ ਬਾਰੇ ਦੱਸਣਾ ਚਾਹਨਾ ਕਿ ਸਾਡੀ ਇੱਕ ਸਟੇਟ ਗਵਰਨਰ ਵੱਲੋਂ ਅਪਰੂਵਡ ਪੰਜਾਬ ਪਾਲਿਸੀ ਪਾਲਿਸੀ ਹੈ ਰਿਗਾਰਡਿੰਗ ਟ੍ਰਾਂਸਫਰ ਇਨ ਐਨੀ ਡਿਸਟ੍ਰਿਕਟ ਇਨ ਐਨੀ ਰੇਟ ਇਨ ਦੀ ਸਟੇਟ ਇਹ ਜੁਨੀਆ ਟ੍ਰਾਂਸਫਰਸ ਨੇ ਉਹਦੇ ਉਸੇ ਤਹਿਤ ਉਹਦੇ ਅੰਡਰ ਹੀ ਕੀਤੀਆਂ ਜਾਣੀਆਂ ਨੇ ਤਾਂ ਕੋਈ ਨਹੀਂ ਕਿ ਮੁਲਾਜ਼ਮਾਂ ਨੂੰ ਪਾਲਿਸ਼ ਕਰਨ ਵਾਸਤੇ ਜਾਂ ਜਾਂ ਜਿਵੇਂ ਕਿਹਾ ਜਾ ਰਿਹਾ ਹੈ ਕਿ ਮੁਲਾਜ਼ਮਾਂ ਦਾ ਨੈਕਸਸ ਹੋ ਗਿਆ ਜੀ ਸਮਗਲਰਸ ਨਾਲ ਜੀ ਹੋ ਗਿਆ ਉਹ ਹੋ ਗਿਆ ਮੈਂ ਔਰ ਤੋਂ ਵਿਆਹਾਂਗਾ ਤੁਹਾਨੂੰ ਉਹ ਵੀ ਸੱਚਾਈ ਦੱਸਾਂਗਾ ਐਕਸਪਲੈਨ ਦੈਟ ਵੀ ਆਲਸੋ ਯੋਦੀ ਕੀ ਸਟੇ ਹੈ ਯੋਦੀ ਇੱਕ ਸਾਡੀ ਪਾਲਿਸੀ ਆ ਕਿ ਜਿਹੜਾ ਕੋਈ ਮੁਲਾਜ਼ਮ ਕੋਈ ਇਨਸਪੈਕਟਰ ਕੋਈ ਸਬ ਇਨਸਪੈਕਟਰ ਅਗਰ ਕਿਸੇ ਥਾਣੇ ਚ ਐਸਐਚਓ ਹੈਗਾ ਤੋ ਕਿੰਨੀ ਦੇ ਰਹਿ ਸਕਦਾ ਥਿਸ ਇਜ਼ ਅਗਰ ਇਹਦਾ ਛੋਟਾ ਮੁਲਾਇਮ ਕਾਂਸਟੇਬਲ ਉਹ ਕਿੱਥੇ ਕਿੰਨੀ ਦੇ ਰਹਿ ਸਕਦਾ ਹੈਡ ਕਾਸਟ ਕਿੰਨੀ ਦੇ ਰਹਿ ਸਕਦਾ ਈਐਸਏ ਕਿੰਨੀ ਦੇ ਰਹਿ ਸਕਦਾ ਸਭ ਕਿੰਨੀ ਦੇ ਰਹਿ ਸਕਦਾ ਆਈ ਹੈ'ਵ ਗਾਟ ਫਿਗਰਸ ਵਿਦ ਮੀ ਠੀਕ ਹੈ ਨਾ ਮੈਂ ਸ਼ਾਰਟਲਿਸਟ ਕੀਤਾ ਸਟੈਂਡਿੰਗ ਆਰਡਰ ਦੇ ਬਹੁਤ ਵੱਡੇ ਨਹੀਂ ਜਿਵੇਂ ਸਾਡੇ ਕਿਸੇ ਵੀ ਥਾਣੇ ਕੋਈ ਮੁਲਾਇਮ 3 ਸਾਲ ਤੋਂ ਉਪਰ ਨਹੀਂ ਰਹਿ ਸਕਦਾ ਠੀਕ ਹੈ ਜੀ ਹੀ ਹੈਸ టు ਬੀ ਸ਼ਿਫਟਡ ਫਰਸ ਉਹਨੂੰ ਸ਼ਿਫਟ ਕਰਕੇ ਤਿੰਨ ਸਾਲ ਬਾਅਦ ਕਿਸੇ ਹੋਰ ਜਗ੍ਹਾ ਮੈਨਾ ਬਹਿਗਾ ਅਦਰ ਡਿਸਟ੍ਰਿਕਟ ਦਾ ਨਹੀਂ ਦੂਜੇ ਕਿਸੇ ਥਾਣੇ ਜਾਂ ਕਿਸੇ ਹੋਰ ਜਗ੍ਹਾ ਤੇਨ ਦੁਬਾਰਾ ਹੀ ਕੈਨ ਅਰੇਂਜ ਵੀ ਵਿਦਨ ਸੇਮ ਡਿਸਟ੍ਰਿਕਟ ਵੀ ਕੈਨ ਕਮ ਬਟ ਉਹਦੇ ਬਾਅਦ ਦੁਬਾਰਾ ਉਹ ਆਫਟਰ ਕੂਲਿੰਗ ਪੀਰੀਅਡ ਆਫ 3 ਇਅਰਸ ਹੀ ਕੈਨ ਕਮ ਬੈਕ ਇਸ ਇੱਕ ਡਿਸਟ੍ਰਿਕਟ ਕੋਈ ਜਿਹੜਾ ਐਸਆਈ ਟੂ ਇਨਸਪੈਕਟਰ ਹੈਗਾ ਉਹ 8 ਸਾਲ ਤੋਂ ਬਾਅਦ ਉਸ ਪਾਲਿਸੀ ਦੇ ਤੌਰ ਨਹੀਂ ਰਹਿ ਸਕਦਾ ਤੇਨ ਹੈਡ ਕੌਂਸਲ ਟੂ ਇਨਸਪੈਕਟਰ ਜਿਹੜੇ ਹੈਗੇ ਆ ਉਹਨਾਂ ਦਾ ਅਸਲ ਤੋਂ ਬੰਦੇ ਨਹੀਂ ਰਹ ਸਕਦੇ ਇੱਕ ਕਲੀਨ ਚ ਬੰਦਾ 12 ਸਾਲ ਤੋਂ ਵੱਧ ਨਹੀਂ ਰਹਿ ਸਕਦਾ ਜਿਵੇਂ ਸਾਡੀ ਬਾਰਡਰ ਇੰਡੀਆ ਅਗਰ ਕਿਸ ਨੂੰ 12 ਸਾਲ ਹੋ ਗਏ ਹੈ ਕਿ ਐਸਆਈਓ ਇਨਸਪੈਕਟਰ ਤਾਂ ਹੀ ਹੈਸ ਟੂ ਬੀ ਸ਼ਿਫਟਡ ਹੀਅਰ ਸ਼ੀ ਹੈਸ ਟੂ ਬੀ ਸ਼ਿਫਟਡ ਜਿਹੜਾ ਕੋਈ ਹੈਡ ਕੌਂਸਲਰ ਜਾਂ ਦੂਸਰ ਹੈ ਗਿਆ ਉਹ 20 ਸਾਲ ਹੋ ਗਏ ਤਾਂ ਤਾਂ ਹੀ ਹੀ ਹੈ ਟੂ ਬੀ ਸ਼ਿਫਟਡ ਨਵੇਂ ਰਿਕਰੂਟ ਜਿਹੜੇ ਹੈ ਗਿਆ ਉਹਨਾਂ ਨੂੰ 2020 ਤੋਂ ਬਾਅਦ ਆਪਣੇ ਹੋਮ ਬਸਟਿੰਗ ਨਹੀਂ ਲਾਇਆ ਜਾਂਦਾ ਸੋ ਥੀਸ ਆ ਸਮ ਆਫ ਦੀ ਗਾਈਡਲਾਈਨਸ ਜਿਹੜੀਆਂ ਬਕਾਇਦਾ ਸਾਡੇ ਡੀਜੀਪੀ ਸਾਹਿਬ ਦੇ ਆਫਿਸ ਵੱਲੋਂ ਬਣ ਕੇ ਸਟੇਟ ਗਵਰਨਮੈਂਟ ਭੇਜੀਆਂ ਆਂ ਔਰ ਸੀਐਮ ਸਾਹਿਬ ਵੱਲੋਂ ਉਸ ਵੇਲੇ ਸੀਐਮ ਜੀ ਆਉਂਦੇ ਸੀ ਆ ਵੱਲੋਂ ਇਹ ਅਪਰੂਵ ਕੀਤੀਆਂ ਗਈਆਂ ਉਹਦੇ ਤਹਿਤ ਅਸੀਂ ਪੌਸਟ ਕਰ ਰਹੇ ਆਂ ਇਹ ਸਾਡੇ ਮੁਲਾਇਮ ਸਾਡੇ ਬੱਚੇ ਨੇ ਸਾਡਾ ਹੀ ਪੁਲਿਸ ਦਾ ਪਰਿਵਾਰ ਆ ਸਾਡਾ ਹਿੱਸਾ ਨੇ ਇਹ ਨਹੀਂ ਕਿ ਅਸੀਂ ਆਪਣੇ ਬੱਚਿਆਂ ਨੂੰ ਤਾਂ ਕਰਾਂਗੇ ਜਾਂ ਅਸੀਂ ਕੁਝ ਕਰਾਂਗੇ ਲੇਕਿਨ ਯੈਸ ਕੋਈ ਵੀ ਆਰਗੇਨਾਈਜੇਸ਼ਨ ਜਿਹੜੀ ਹੈਗੀ ਆ ਉਦੇ ਚ ਕਨਸਟੈਂਟਲੀ ਕੰਸਿਸਟੈਂਟਲੀ ਇੰਪਰੂਵਮੈਂਟ ਦੀ ਲੋੜ ਹੁੰਦੀ ਹੈ ਟਾਈਮ ਟੂ ਟਾਈਮ ਪਾਲਿਸਿਜ਼ ਬਦਲੀਆਂ ਜਾਂਦੀਆਂ ਚੇਂਜ ਹੁੰਦੀਆਂ ਜਾਂਦੀਆਂ ਔਰ ਜਦੋਂ ਇਹ ਮਹਿਸੂਸ ਕੀਤਾ ਜਾਏ ਕਿ ਇਸ ਪਾਲਿਸਿਜ਼ ਇਹ ਇਸ ਪਾਲਿਸਿਜ਼ ਇਹ ਚੇਂਜ ਕਰਨ ਦੀ ਲੋੜ ਆ ਇਹਨੂੰ ਅਸੀਂ ਇਸ ਦਾ ਬੈਟਰ ਕਰੀਏ ਤਾਂ ਜ਼ਰੂਰ ਬੈਟਰ ਆ ਸਕਦੇ ਹਾਂ ਅਲਟੀਮੇਟਲੀ ਏਵਰੀ ਆਰਗੇਨਾਈਜੇਸ਼ਨ ਏਵਰੀ ਫੀਲ ਏਵਰੀ ਸਫੀਅਰ ਵਾਂਟਸ ਇੰਪਰੂਵਮੈਂਟ ਐਂਡ ਜਿਓ ਅਸੀਂ ਕਰਦੇ ਹਾਂ ਉਹ ਬੈਟਰਮੈਂਟ ਵਾਸਤੇ ਹੀ ਕਰਦੇ ਹਾਂ ਤੁਸੀਂ ਕੋਈ ਵੀ ਦੇਖ ਲਓ ਚਾਹੇ ਜੁਡੀਸ਼ਰੀ ਹੋਵੇ ਚਾਹੇ ਬਿਊਰੋਕ੍ਰੇਸੀ ਹੋਵੇ ਚਾਹੇ ਕੋਈ ਹੋਰ ਵੀ ਹੋਵੇ ਇੱਕ ਫਿਕਸਡ ਨੇਵਰ ਹੁੰਦੀ ਉਥੇ ਕੋਈ ਕਿੰਧੂਪਰੰਤੂ ਨਹੀਂ ਕਰਦਾ ਆਫਟਰ 3 ਇਅਰਸ ਦੀ ਜੱਜ ਦਾ ਕੈਪਟਨ ਨੋਬਡੀ ਸੇਜ਼ ਕਿ ਮਾਸ ਟਰਾਂਸਫਰ ਹੋਈ ਹੈ ਜੀ ਜੀ ਹੋ ਗਿਆ ਜੀ ਹੋ ਗਿਆ ਜੀ ਸਿਮਿਲਰਲੀ ਸਿਵਲ ਆਫਸਰਸ ਨੇਵਰ ਫਿਕਸ ਹੈਗੇ ਬਾਕੀ ਨੇ ਵੀ ਹੈਗਾ ਬਟ ਪੁਲਿਸ ਜੋ ਕਿ ਚੁਕੀ ਇੱਕ ਸਰਕਾਰ ਦਾ ਵਿਜੀਬਲ ਵਿੰਗ ਹੈ ਵੀ ਆਰ ਦੀ ਮੋਸਟ ਵਿਜੀਬਲ ਵਿੰਗ ਆਫ ਦੀ ਗਵਰਨਮੈਂਟ ਐਂਡ ਵੀ ਆਰ ਆਲਵੇਸ ਅਵੇਲੇਬਲ ਐਂਡ ਵਿਜ਼ੀਬਲ ਸੋ ਮੈਨੂੰ ਲੱਗਦਾ ਸਾਡੇ ਕੰਮਕਾਰ ਤੇ ਥੋੜੇ ਜ਼ਿਆਦਾ ਕਿੰਦੂ ਪ੍ਰੰਤੂ ਔਰ ਸਵਾਲੀਆ ਚੇਨ ਖੜੇ ਹੁੰਦੇ ਨੇ ਸੋ ਇਸ ਕਰਕੇ ਇਹ ਥੋੜਾ ਜਿਹਾ ਮੈਨੂੰ ਹੋ ਗਿਆ ਬਟ ਆਈ ਵਾਂਟ ਟੂ ਡਿਸਪੈਲ ਦਿਸ ਇੰਪ੍ਰੈਸ਼ਨ ਦਿਸ ਹੈਜ਼ ਯੂ ਪ੍ਰੂਵਲ ਆਫ ਮਾਈ ਸੀਨੀਅਰ ਆਫਸਰਸ ਜੋ ਤਾਂ ਮੈਂ ਗੱਲ ਕਰ ਰਿਹਾ ਨਹੀਂ ਕਿ ਮੈਂ ਆਪਣੇ ਤੌਰ ਤੇ ਕਰ ਇਟ ਹੈਜ਼ ਵੀ ਫੁੱਲ ਅਪਰੂਵਲ ਆਫ ਮਾਈ ਸੀਨੀਅਰ ਆਫਸਰਸ ਕਿ ਤੁਸੀਂ ਇਹ ਕਲੀਅਰ ਕਰੋ ਜੀ ਕਿ ਐਸਾ ਨਹੀਂ ਹੈ ਆਈ ਹੈਵ ਡਿਸਕਸਡ ਵਿਦ ਥੈਮ ਤੋ ਇਹ ਸਾਡੇ ਮੁਲਾਜ਼ਮਾਂ ਨੂੰ ਤੇ ਤੁਹਾਨੂੰ ਸਾਰਿਆਂ ਪਰੈਸ ਦੇ ਵੀਰਾਂ ਨੂੰ ਪਰੇ ਦੋਸਤਾਂ ਨੂੰ ਤੇ ਲੋਕਾਂ ਨੂੰ ਇੱਕ ਕਲੈਰਟੀ ਹੋਣੀ ਚਾਹੀਦੀ ਹੈ ਕਿ ਇਹ ਰੂਟੀਨ ਟ੍ਰਾਂਸਫਰਸ ਨੇ ਐਸ ਪਰ ਇੱਕ ਸਾਡੀ ਟ੍ਰਾਂਸਫਰ ਪਾਲਿਸੀ ਜੋ ਅਪਰੂਵਡ ਬਾਇ ਦ ਸਟੇਟ ਗਵਰਨਰ ਉਹਦੇ ਅਧਿਐਤ ਕੀਤੀਆਂ ਗਈਆਂ ਨੇ ਔਰ ਆਉਣ ਵਾਲੇ ਸਮੇਂ ਸ਼ਾਇਦ ਅਸੀਂ ਕੁਝ ਹੋਰ ਵੀ ਕਰਾਂਗੇ ਇਹ ਅਸੀਂ ਆਪਣੇ ਪੁਲਿਸ ਸਿਸਟਮ ਨੂੰ ਚੁੱਸ ਫੁੱਸ ਦੂਸਰਾਂ ਵਾਸਤੇ ਅਸੀਂ ਕਰ ਰਹੇ ਹਾਂ ਫਾਲੋ ਵੀ ਕਰਦੀ ਆ ਪੈਰਾਮਿਲਟਰੀ ਫੋਰਸਿਜ਼ ਵੀ ਕਰਦੀ ਆ ਸਾਰੇ ਕਰਦੇ ਨੇ ਯੂ نو ਵਨ ਡੇਰ ਮੈਨ ਇਸ ਰਿੰਗ ਇਨ ਅਮਰ ਸਿੰਘ ਨੈਕਸਟ ਡੇ ਹੀ ਫਾਈਂਡ ਹਿਮਸੈਲ ਇਨ ਜੀਐਨ ਕੇ ਥਰਡ ਡੇ ਉਹਦੇ ਨਾਲ ਦੇ ਸਾਥੀ ਜਿਹੜੇ ਅੱਗੇ ਨੈਕਸਟ ਡੇ ਏਰੀਆ ਚਲੇ ਜਾਂਦੇ ਕੋਈ ਗੰਦੂ ਬੰਦੂ ਨਹੀਂ ਕਰਦਾ ਸੋ ਕਾਈਂਡਲੀ ਇਹਨੂੰ ਕਲੀਅਰ ਕਰੋ ਤੇ ਥੀਸ ਆਰ ਰੂਟੀਨ ਟ੍ਰਾਂਸਫਰਸ ਐਸ ਪਰ ਦੀ ਪਾਲਿਸੀ ਫਰੇਮ ਐਂਡ ਡਿਊਲੀ ਅਪਰੂਵਡ ਬਾਈ ਦੀ ਸਟੇਟ ਗਵਰਨਮੈਂਟ ਐਂਡ ਇਹ ਆ ਕੋਈ ਹੋਰ ਅਸੀਂ ਦਾ ਮੀਨਿੰਗ ਨਾ ਕਰੀ ਅਸੀਂ ਗਸਟਡ ਆਫਸਰ ਵੀ ਡੂ ਗੈਟ ਟ੍ਰਾਂਸਫਰਸ ਸਾਡਾ ਵੀ ਪੂਰਾ ਹੁੰਦਾ ਸੂਈ ਤੋਂ ਲੈ ਗਈ ਆ ਛਾਦੇ ਪੱਖੇ ਦਾ ਸਭ ਕੁਝ ਸ਼ਿਫਟ ਕਰਨਾ ਪੈਂਦਾ ਅਸੀਂ ਕਾਫਸਰ ਨੂੰ ਇੱਕ ਮਤਲਬ ਕਿ ਸੋਗੇ ਗੈਸ ਨੂੰ ਆਸ ਤੁਸੀਂ ਨਾ ਪਰ ਇਟਸ ਅ ਪਾਰਟ ਆਫ ది ਜੌਬ ਪਰ ਇਹ ਤਾਂ ਸਾਡਾ ਸਾਡੇ ਗਹਿਣੇ ਆ ਯਾਰ ਤੁਹਾਨੂੰ ਲੱਗਦਾ ਟ੍ਰਾਂਸਫਰ ਸਾਡੇ ਬਲੇ ਸਾਡੀ ਜੌਬ ਦਾ ਗਹਿਣੇ ਗਹਿਣੇ ਨਹੀਂ ਕਦੀ ਪਾਲੇ ਕਦੀ ਲਾਲੇ ਤਾਂ ਕੋਈ ਅਸੀ ਗੱਲ ਨਹੀਂ ਹੋਰ ਪੈਸੇ ਤੁਸੀਂ ਕੋਈ ਇਸ ਸਟੇਜ ਤੋਂ ਬਹੁਤ ਕੰਮ ਦਿੱਤਾ ਸ਼ੁਰੂ ਤੋਂ ਟੈਕਟ ਅਫਸਰ ਵੀ ਕੁਝ ਐਸਾ ਕਰਕੇ ਬਣ ਗਿਆ ਤੁਹਾਨੂੰ ਲੱਗਦਾ ਕਿ ਜਿਹਨਾਂ ਬਣੀਆਂ ਤੋਂ ਪਹਿਲਾਂ ਬਲਾਗ ਵਿੱਚ ਥੋੜੀ ਥੋੜੀ ਢਿੱਲ ਸੀਗੀ ਹੈ ਇਸ ਨਾਲ ਜੋ ਸੁਧਰਤ ਜ਼ਿਆਦਾ ਵਧੀਆ ਨਹੀਂ ਮੈਂ ਇਹ ਹੀ ਨਿਕਾਵਾਂਗਾ ਢਿੱਲ ਸੀ ਯੈਸ ਅ ਦੇਖੋ ਤੁਹਾਡੇ ਸਾਹਮਣੇ ਸੈਂਟਰਲ ਲੈਵਲ ਤੇ ਵੀ ਉਸੇ ਆਮ ਨਾ ਸਪੋਸਟ ਟੂ ਮੇਕ ਸੱਚ ਸਟੇਟਮੈਂਟਸ ਪਰ ਤੁਗੀ ਸਵਾਲ ਜੇ ਪੁੱਛਿਓ ਤੂੰ ਫॉर ਦੀ ਕਲੀਅਰਿਫਿਕੇਸ਼ਨ ਆਈ ਵਿਲ ਸੇ ਤੁਹਾਡੇ ਸਾਹਮਣੇ ਆਰਮੀ ਨੂੰ ਵਿੱਚ ਉਸ ਨੂੰ ਪ੍ਰਾਨਵਾਸ ਏਅਰ ਫੋਰਸ ਨੂੰ ਨੇਵੀ ਨੂੰ ਸੈਂਟਰਲ ਲੈਵਲ ਤੇ ਡਿਸਕਸ਼ਨ ਚੱਲੀਆਂ ਆਂ ਔਰ ਉਹਨਾਂ ਕਿਹਾ ਜੀ ਨਹੀਂ ਅਸੀਂ ਚੇ ਅਜੀ ਕਮਾਂਡ ਸੁਣਾਈਏ ਅਸੀਂ ਇੱਕ ਚੀਫ ਡਿਫੈਂਸ ਆਫ ਆਰਮੀ ਸਟਾਫ ਬਣਾਏਗੇ ਇਸ ਯਾਗੇ ਸਲਿਮ ਟ੍ਰਿਮ ਕਰਕੇ ਆਰਮੀ ਨੂੰ ਤੇ ਕਮਾਂਡ ਸੈਂਟਰ ਬਣਾਇਆ ਜਾਂ ਤਾਂ ਕਿ ਜੇ ਲੋਡ ਪੈਂਦੀ ਹੈ ਤਾਂ ਉਹ ਜਿਸ ਕਿਸੇ ਏਰੀਆ ਚ ਕੋਈ ਆ ਜੀ ਕੋਈ ਇਨਰੋਟੇਸ਼ਨ ਦਾ ਵਾਕ ਹੁੰਦੀ ਹੈ ਆਰਬੀ ਸਪੋਨ ਕਰ ਸਕਦੇ ਚੇਂजेस ਆਰ ਆਲਵੇਸ ਫੋਰ ਬੈਟਰ ਬੈਟਰਮੈਂਟ ਬਟ ਅਸੀਂ ਕੋਈ ਇਹ ਵੀ ਨਹੀਂ ਹੈ ਕਿ ਯਾਰ ਅਸੀਂ ਕੋਈ ਜੇ ਟ੍ਰਾਂਸਫਰ ਕਰਦੀ ਅਸੀਂ ਉਹਨੂੰ ਕੈਨਸਲ ਨਹੀਂ ਕਰ ਸਕਦੇ देयर इज नो ਸੱਚ ਲਾ ਵੀ ਹੈਵ ਕਲੀਅਰਡ ਮੰਡੇਟ ਐਂਡ ਕਲੀਅਰ ਡਾਇਰੈਕਸ਼ਨਸ ਐਂਡ ਫੁੱਲ ਫਰੀडम ਫ্রম आवर ਡੀਜੀਪੀ ਸਾਹਿਬ ਐਂਡ ਅਦਰ ਸੀਨੀਅਰ ਆਫਸਰ ਸੋ ਇਟ ਇਜ਼ ਕਲੀਅਰ ਤੁਹਾਨੂੰ ਕੱਲ ਵੀ ਡੀਪੀ ਸਾਹਿਬ ਨੇ ਕਲੀਅਰ ਕਿਹਾ ਕਿ ਜਿਹੜਾ ਹਰ ਅਫਸਰ ਹਰ ਐਸਐਸਪੀ ਆਪਣਾ ਆਰਡਲੀ ਰੂਮ ਲਗਾਏ ਮਲਾਜਮਾਂ ਨੂੰ ਮਿਲੇਗਾ ਰੋਜ਼ ਬਲੇ ਰੂਵੀ ਉਹਨਾਂ ਦੀ ਗੱਲ ਸੁਣੇ ਰੇਂਜ ਆਫਿਸ ਦੇ ਹੈਗੇ ਤੁਸੀਂ ਸੁਣੋ ਅੱਜ ਮੈਂ ਤੁਹਾਡੇ ਸਾਹਮਣੇ ਕਟਵਰਤੀ ਚੈਮਰਾ ਆਵਾਣੇ ਸਾਹਮਣੇ ਤੁਹਾਡੇ ਅੰਦਰ ਪਹਿਲੇ ਮਿਲ ਕੇ ਆਏ ਆਪਣੇ ਆਫਿਸ ਅਸੀਂ ਉਹਨਾਂ ਦੀ ਸੁਣ ਰਹੇ ਹਾਂ ਜੋ ਰਿਕੁਐਸਟ ਦੇ ਰਿਹਾ ਸਾਨੂੰ ਗੱਲ ਕਰ ਰਿਹਾ ਅਸੀਂ ਰਿਕੁਐਸਟ ਲੈ ਰਹੇ ਹਾਂ ਉਹਨੂੰ ਕੰਸੀਡਰ ਕਰਾਂਗੇ ਵੈਰੀਫਾਈ ਕਰਾਂਗੇ ਸਾਨੂੰ ਕਿਤੇ ਲੱਗਦਾ ਕਿ ਕਿਸੇ ਮਲਾਇਮ ਦੀ ਜੈਨੂਇਨ ਰਿਕੁਐਸਟ ਹੈ ਤੇ ਕੋਈ ਗੱਲ ਨਹੀਂ ਚਾਹੀਏ ਪਾਲਿਸੀ ਤਹਿਤ ਆਂਦਾ ਵੀ ਹੈਵ ਦੀ ਫਰੀडम ਸਾਨੂੰ ਏਮਪਾਵਰ ਕੀਤਾ ਗਿਆ ਹੈ ਕਿ ਤੁਸੀਂ ਉਸ ਚੀਜ਼ ਨੂੰ ਕਿਸੇ ਨਾਲ ਕਰ ਸਕਦੇ ਹੋ ਐਂਡ ਡੂ ਇਟ ਐਸ ਪਰ ਦਿਸ ਪੌਲਸੀ ਕਿ ਕਿਹੜੇ ਕਵਰ ਹੋਣਗੇ ਹੁਣ ਇਹ ਨਹੀਂ ਅੰਸ਼ੇਦ ਨਹੀਂ ਵਾਲੀ ਕੋਈ ਗੱਲ ਨਹੀਂ ਦੋਸਤੋ ਹਰ ਇਨਸਾਨ ਦਾ ਆਪਣਾ ਪ੍ਰੋਫੈਸ਼ਨ ਹੈ ਲੇਕਿਨ ਮੈਂ ਤਾਂ ਸਿਰਫ ਇਹਨੂੰ ਕਲੀਅਰਿਫਾਈ ਕਰ ਰਿਹਾ ਕਿ ਤੁਹਾਡੇ ਜਮਵਾਲ ਦੋਸਤਾਂ ਨਾਲ ਹੀ ਆਪਣੇ ਵਿਆਹ ਰਹੀ ਕਿ ਇਹੋ ਜੀ ਕੋਈ ਗੱਲ ਨਹੀਂ ਕਲੀਅਰ ਵੀ ਤਾਂ ਕਰਨਾ ਪੈ ਰਿਹਾ ਕਿ ਮਤਲਬ ਥੋੜਾ ਜਿਹਾ ਬੰਨ ਲਗਾ ਕਿ ਨਹੀਂ ਕਿ ਮੈਨੂੰ ਕੋਈ ਸੀਰੀਅਸ ਨੇ ਕਿਹਾ ਜਾਂ ਕਦੇ ਮੈਨੂੰ ਕਿਹਾ ਗਿਆ ਆਈ ਐਮ ਅ ਡੀਆਈਜੀ ਬਾਰਡਰ ਇਨ ਚਾਰਜ ਮੇਰੀ ਆਪਣੀ ਰਿਸਪੋਨਸਿਬਿਲਟੀ ਹੈ ਆਈ ਐਮ ਰਿਸਪੋਨਸਿਬਲ ਫॉर ਮਾਈ ਏਰੀਆ ਸੋ ਅਗਰ ਮੇਰੇ ਮਲਾਜਮਾਂ ਕੋ ਚਾਹੀ ਇਹਦਾ ਪਰਸੈਂਟ ਚਾਹੀ ਇੱਕ ਪਰਸੈਂਟ ਵੀ ਗੱਲ ਆ ਰਹੀ ਹੈ ਇਟ ਇਜ਼ ਮਾਈ ਡਿਊਟੀ ਟੂ ਸੈਟ ਦੀ ਹਾਊਸ ਇਨ ਆਰਡਰ ਸੋ ਮੈਂ ਤੇ ਉਸ ਪੱਖੋਂ ਤੁਹਾਨੂੰ ਬੁਲਾਇਆ ਉਸ ਪੱਖੋਂ ਗੱਲ ਕਰ ਰਿਹਾ ਕੋਈ ਐਸੀ ਗੱਲ ਨਹੀਂ ਇਹ ਉਹਨਾਂ ਦੇ ਬਿਤਰੀ ਵਾਸਤੇ ਹੈ ਅੱਜ ਨਹੀਂ ਤੁਸੀਂ 15 ਦਿਨ ਮਹੀਨਾ ਡੈ ਤੋ ਆਪ ਕਹਣਗੇ ਕਿ ਯਾਰ ਨਵੀਂ ਥਾ ਜਾ ਕੰਮ ਕਰਦਾ ਮਜ਼ਾ ਆ ਜੇ ਤੋ ਪੁਰਾਣੇ ਘਾਵਾ ਦੇ ਵੀ ਖੜਾ ਪਾਣੀ ਤੇ ਸਮੈਲ ਮਾਰਨ ਲੱਗਦਾ था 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 था। और अगर चेंज होएगी बंदे नवी जगह जाएंगे नवी मोटिवेशन होएगी नवे चैलेंजेस होंगे आई एम श्योर रिजल्ट्स विल बी मच बेटर ऐसा कोई फैक्टर है नशा दा कलेक्टर थोड़ा ने तो भी एडवांस कर चुके सी भी कोई नेगेटिव स्टेशन यू कैन से टू सम एक्सटेंड बट मैं तो ए रहा है नेक्सस बन गया दिस इज टोटली रॉन्ग देयर इज नो देयर मी कह रहे दूसरे पासे के जरा नेक्सस जगह थल्ले लेवल पे बनया से इस करके थाने पे प्लानिंग कर रहे सानू सीएम साहब जरा कल सीगा डायरेक्शन बड़ी क्लियर सीगी जी कि जेड़ा मुलाजम चाहे किसे लेवल ते भी चाहे गवर्नमेंट ऑफ लेवल दे चाहे ਥੱਲੇ ਐਨਜੀਓ ਲੈਵਲ ਦੇ ਚਾਹੇ ਓਵਰ ਲੈਵਲ ਦੇ ਕੋਈ ਹੈਗਾ ਆਇਡੈਂਟੀਫਾਈ ਸੱਚ ਪੀਪਲ ਐਵੇਂ ਨਹੀਂ ਕਿ ਮਤਲਬ ਆਪਾਂ ਉਹ ਕਹਿੰਦੇ ਕਿ ਤੁਸੀਂ ਆਇਡੈਂਟੀਫਾਈ ਕਰੋ 올 एसएसपीਸ हैव बीन ਡਾਇਰੈਕਟਡ ਕਿ ਤੁਸੀਂ ਆਪਣੇ ਉਹ ਡਿਸਟ੍ਰਿਕਟ ਚੋਂ ਦਾ ਸਰਵੇ ਕਰੋ ਉਹਦਾ ਚੈੱਕ ਕਰੋ ਅਗਰ ਕੋਈ ਐਸੇ ਮਿਲਾਇਆ ਪਾਇਆ ਤਾਂ ਟੇਕ ਵੈਰੀ ਸਟ੍ਰਿਕ ਐਕਸ਼ਨ ਐਂਡ ਵੀਲ ਡੂ ਇਟ ਯੂ विल ਸੀ ਇਨ ਕਮਿੰਗ ਡੇਸ ਕਨਫੇਰ ਲਾਵਾਂਗੇ ਤਨ ਫਿਰ ਪ੍ਰੈਸ ਕਾਨਫਰੰਸ ਕਰਾਂਗੇ ਤੁਹਾਡੀ ਥੋੜੀ ਦੇਰ ਦੇ ਬਾਅਦ ਉਹਦੇ 'ਚ ਇਹ ਨਹੀਂ ਆ ਕਿ ਕੋਈ ਨੈਕਸਸ ਬਣ ਗਿਆ ਜਾਂ ਇਹ ਹੋਇਆ ਮੈਂ ਉਸੇ ਮਨਮਾਨੀ ਕੀ ਸੀਮਤਾ ਦੀ ਸਟੇਟਮੈਂਟ ਨਹੀਂ ਦੇਖੀ ਹੌਸਲਾ ਉਸ ਸੀਮਾ ਸੰਖਿਆ ਹੈ ਇਹ ਇਸੀ ਹੈਡ ਅਨਸਟੇਟ ਉਹਨਾਂ ਦੀ ਸਟੇਟਮੈਂਟ ਠੀਕ ਹੋਏਗੀ ਮੈਂ ਉਹ ਗੱਲ ਕਹੀ ਹੈ ਬਟ ਤੁਸੀਂ ਸਮਝੋਗੇ ਜਿੰਨੇ ਸਾਰੇ ਜੋ ਤਬਾਦਲੇ ਹੋਣਗੇ ਇਹਦੇ ਨਾਲ ਨਸ਼ੇ ਦਾ ਲੱਖ ਰੂਪ ਸਕਦਾ ਉਹਦੇ ਵਾਸਤੇ ਅਸੀਂ ਹੋਰ ਮੈਜਰ ਲੈ ਰਹੇ ਹਾਂ ਮੈਂ ਉਰਤੇ ਵਾਂਸੇ ਜੋ ਸ਼ੁਰੂ ਕਰ ਲਿਆ ਅਗਲਾ ਚੈਪਟਰ ਮੈਂ ਤੁਹਾਨੂੰ ਦੱਸਦਾ ਕਿ ਅਸੀਂ ਹੁਣ ਤੱਕ ਮਦਨ ਰਾਜ ਵੀ ਨੂੰ ਸਮੋਦੀ ਫਿਗਰ ਇਰਾਨਾ ਇੱਕ ਸਾਡਾ ਜਾਂ ਸਾਡਾ ਨਾ ਪੁਲਿਸ ਦਾ ਕੰਮ ਫਾਸਟ ਹੈ ਸਾਡੀ ਸਾਡੀ ਸਿਸਟਮ ਹੈ ਕਿ ਸਾਡੇ ਮਾਰੇ ਕੰਮ ਤੇ ਛੇਤੀ ਲੋਕੀ ਹੈਲਪ ਕਰਦੇ ਆ ਚੰਗਿਆਂ ਵਾਸਤੇ ਬੜਾ ਸਾਨੂੰ ਜੋਰ ਲਗਾਉਣਾ ਪੈਂਦਾ ਲੋਕਾਂ ਇਤਿਆਹ ਚ ਲੈ ਆ ਚ ਤੇ ਗੱਲ ਕਰਨ ਚ ਹੁਣ ਦੇਖੋ ਤੁਹਾਨੂੰ ਮੈਂ ਦੱਸਾਂ ਕਿ ਚਾਰ ਡਿਸਟ੍ਰਿਕਟ ਨੇ ਤੇਰਾ ਟੋਟਲ 28 ਡਿਸਟ੍ਰਿਕਟਸ ਐ ਕਮਿਸ਼ਨਰਸ ਇਨ ਪੰਜਾਬ ਪਰ ਮੈਂ ਚਾਰਾਂ ਦੀ ਫਿਗਰ ਦੱਸਾਂ ਕਿ ਅਸੀਂ ਹੁਣ ਤੱਕ ਬਾਰਡਰ ਐਂਟਰੀ 1 ਜਨਵਰੀ 2024 ਤੋਂ ਅਸੀਂ 304 ਕੇਸ ਰਜਿਸਟਰ ਕਰ ਚੁੱਕੇ ਹਾਂ 410 ਬੰਦੇ ਰੈਸਟ ਕਰ ਚੁੱਕੇ ਹਾਂ ਔਰ 100 ਹਨੀ ਮੈਂ ਦੱਸਣਾ ਗੜਾਈ ਔਰ 125 ਕਿਲੋ ਤੋਂ ਵੱਧ ਅਸੀਂ ਹੀਰੋਇਨ ਬਰਾਮਦ ਕਰ ਚੁੱਕੇ ਤੇਰੀ ਲਾਸ ਇਹ ਤੋਂ ਨਾਲੋਂ ਜਿਆਦਾ ਹੈਗੀ ਬਾਕੀ ਫੀਸ ਕਿ ਅਸੀਂ ਫੇਰ ਨਹੀਂ ਕਰਾਂਗੇ ਇਟਨੀ ਡੱਬੀ ਔਰ ਸਮੀਲੀ ਵਨ ਬਾਈ ਵਨ ਚਾਹਤੇ ਹਾਂ ਪਹਿਲੇ ਮੈਨੂੰ ਮੇਨ ਕੁਐਸਚਨ ਦਾ ਜਵਾਬ ਦੇ ਰੰਦੋ ਫਿਰ ਤੂੰ ਸਪੈਸਿਫਿਕ ਕਿਨੇ ਮਰਜੀ ਕਰ ਲਿਓ ਯੂ ਆਰ ਫਰੀ ਟੂ ਸ਼ੂਟ ਐਂਡ ਆਮ ਫਰੀ ਆਈ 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 ਵਿ ਬੀ ਹੈਪੀ ਟੂ ਅਸਰ एवरीथिंग इट हैज सो 125 किलो तो वद असी हेरोइन ब्राउन कीती है जी 80 किलो असी पोपियस ब्राउन कीती है जी 6 किलो ओपियम दे सो नाल गिव यू ऑल दिस ਤੁਹਾਡੇ ਸਾਹਮਣੇ ਅਸੀਂ ਬਹੁਤ ਸਾਰੇ ਕੈਸੋਸ ਚਲਾਏ ਅਸੀਂ ਟਾਈਮ ਟੂ ਟਾਈਮ ਜਦੋਂ ਮੈਂ ਆਇਆ ਬਾਰਡਰ ਇਨ ਐਵਰੀ ਥਰਡ ਡੇ ਆਈ ਹੈਵ ਡਨ ਕੈਸੋ ਇਨ ਆਰ ਫੋਰ ਡਿਸਟ੍ਰਿਕਟਸ ਐਂਡ ਦੇ ਵਰ ਵੈਰੀ ਵੈਲ ਅਪਰੀਸ਼ੀਏਟਡ ਤੁਹਾਡੇ ਦੋਸਤਾਂ ਨੇ ਤੁਸੀਂ ਸਾਰਿਆਂ ਨੇ ਬੜਾ ਸਾਨੂੰ ਹਾਈਲਾਈਟ ਕੀਤਾ ਆਮ ਥੈਂਕਫੁਲ ਟੂ ਦੈਟ ਥੈਂਕਫੁਲ ਟੂ ਆਲ ਆਫ ਯੂ ਫਾਰ ਦੈਟ ਆਲਸੋ ਸੋ ਅਸੀਂ ਦੇਖੋ 125 ਕਿਲੋ ਅਸੀਂ ਹਿਲੋਂ ਬਗਲ ਲਈ ਅਸੀਂ ਇਸ ਦੇ ਨਾਲ ਇੱਕ ਬੜਾ ਇੰਪੋਰਟੈਂਟ ਕੰਮ ਅਸੀਂ ਕਰ ਰਹੇ ਹਾਂ ਜਿਹੜਾ ਅਨਫੋਰਸਟੇਡਲੀ ਮੀਡੀਆ ਚ ਹਾਈਲਾਈਟ ਨਹੀਂ ਹੋ ਰਿਹਾ ਔਰ ਇੱਕਲ ਮਾਨਯੋਗ ਸੀਮਪਾਬ ਨੇ ਵੀ ਇਸ ਦਾ ਨੋਟਿਸ ਲਿਆ ਸੀਮਪਾਬ ਨੇ ਸਾਨੂੰ ਦੱਸਿਆ ਇੱਕ ਸੈਕਸ਼ਨ ਆ 8th F ਇਹ ਤਾਂ ਜਿਹੜੇ ਜਾਣਦੇ ਹੁੰਨ ਸਾਰੇ ਥਿਸ ਇਜ਼ ਆਫ ਐਨਡੀਪੀਐ ਸੈਕਸ਼ਨ ਐਨਡੀਪੀਐ ਸੈਕਸ਼ਨ ਦੇ ਤਹਿਤ ਇੱਕ 8th F ਸੈਕਸ਼ਨ ਆ ਜਿਹਦੇ ਅੰਦਰ ਸਾਨੂੰ ਔਰ ਹੋਰ ਇਵੈਂਸਿਸ ਨੂੰ empower ਕੀਤਾ ਗਿਆ ਹੈਗਾ ਕਿ ਜਿਹੜਾ ਵੀ ਕੋਈ ਨਸ਼ੇ ਦਾ ਸਦਾਗਰ ਕੋਈ ਸਮਗਲਰ ਕੋਈ ਪੈਡਲਰ ਅਗਰ ਇਸ পাপ ਦੀ ਕਮਾਈ ਰਾਹੀਂ ਕੋਈ ਜ਼ਮੀਨ ਜਾਇਦਾਦ ਅਕਵਰ ਕਰਦਾ ਕੁਝ ਪੈਸੇ ਆਪਣੇ ਬੈਂਕਸ ਇਕੱਠੇ ਕਰਦਾ ਕੋਸ਼ੋਰ ਕਰਦਾ ਤੇ ਉਹਦੇ ਖਿਲਾਫ ਇਡੀਕੇਟ ਉਸ ਕਰਵਾਈ ਕੀਤੀ ਜਾਵੇ ਪਰ ਉਹਦੀ ਇੱਕ ਫੋਰ ਲੀਗਲ ਫਾਰਮੈਲिटीज ਹੈਗੀਆਂ ਪੂਰੀਆਂ ਕਰਕੇ ਉਹਦਾ ਸਾਰਾ ਰਿਕਾਰਡ ਡਾਟਾ ਇਕੱਠਾ ਕਰਕੇ ਉਹਦੀ ਉਹ ਪ੍ਰੋਪਰਟੀ ਸੀਜ਼ੀ ਕੀਤੀ ਜਾਏ ਤੋ ਹੁਣ ਤੱਕ ਅਸੀਂ 35 ਹਜੇ ਸਮਗਲਰਾਂ ਦੇ ਖਿਲਾਫ ਅਸੀਂ 35 ਮੁਕਦੇ ਖਿਲਾਫ ਅਸੀਂ 12 ਕਰੋੜ 60 ਲੱਖ 10 ਹਜ਼ਾਰ ਦੀ ਜਿਹੜੀ ਪ੍ਰਾਪਰਟੀ ਹੈ ਚਾਹੇ ਐਗਰੀਕਲਚਰ ਲੈਂਡ ਚਾਹੇ ਨਾਰਮਲ ਲੈਂਡ ਚਾਹੇ ਘਰ ਬਣਾਏ ਹੋਣੇ ਚਾਹੇ ਬੈਂਕਾਂ ਵਿੱਚ ਪੈਸੇ ਨੇ ਅਸੀਂ ਹੁਣ ਤੱਕ ਉਹ ਫ੍ਰੀਜ਼ ਕਰ ਚੁੱਕੇ ਹਾਂ ਮਤਲਬ ਸਾਨੂੰ ਕੰਪੀਟੈਂਟ ਅਥਾਰਟੀ ਨੂੰ ਅਸੀਂ ਆਪਣੀ ਲੀਗਲ ਫਾਰਮੈਟ ਇਸ ਸਾਰੀਆਂ ਪੂਰੀਆਂ ਕਰਕੇ 12 ਕਰੋੜ 60 ਲੱਖ 10 ਹਜ਼ਾਰ ਠੀਕ ਹੈ ਜੀ ਇਸ ਤਰ੍ਹਾਂ ਉਹ ਜਿਹੜੀਆਂ ਅਸੀਂ ਪ੍ਰੋਪੋਜ਼ਲਸ ਹੁੰਦਾ ਭੇਜੀ ਦੀਆਂ ਫਾਰ ਅਪਰੂਵਲ ਵਿਦ ది ਕੰਪਟੈਂਟ ਅਥਾਰਟੀ ਐਟ Delhi ਸਾਡੀ 11 ਕਰੋੜ 17 ਕਰੋੜ 17 ਕਰੋੜ 41 ਲੱਖ 78000 ਦੇ ਕਰੀਬ ਇਹਦਾ ਸਾਡਾ ਅਮਾਉਂਟ ਆ ਉਹ ਸਾਡੀਆਂ ਪ੍ਰੋਪੋਜ਼ਲਸ ਪੈਂਡਿੰਗ ਨੇ ਐਂਡ ਵੀ ਆਰ ਐਕਸਪੈਕਟਿੰਗ ਸਾਨੂੰ ਜਲਦੀ ਇਹ ਸਾਰਾ ਅਪਰੂਵਲਸ ਆਉਣਗੇ ਆ ਉਹਦੇ ਬਾਅਦ ਅਸੀਂ ਬਕਾਇਦਾ ਉਹਨਾਂ ਦੇ ਘਰਾਂ ਦੇ ਨੋਟਿਸ ਪੀਸ ਕਰਕੇ ਸਭ ਕੁਝ ਕਰਕੇ ਅਸੀਂ ਉਹ ਵੀ ਫੀਸ ਫ੍ਰੀਜ਼ ਕਰਾਂਗੇ ਚਾਰ ਡਿਸਟ੍ਰਿਕਟਸ ਅਸੀਂ ਹੁਣ ਤੱਕ तकरीबन 30 ਕਰੋੜ ਦੀ ਪ੍ਰਾਪਰਟੀ ਅਸੀਂ ਆਈਡੈਂਟੀਫਾਈ ਕਰਕੇ ਲੀਗਲ ਫਾਰਮੈਲिटीज ਪੂਰੀਆਂ ਕਰਕੇ ਸਾਰਾ ਰਿਕਾਰਡ ਇਕੱਠਾ ਕਰਕੇ ਵੀ ਹੈ ਮੇਡ ਦੀ ਕੇਸਿਸ ਸਟਰੌਂਗ ਕੇਸਿਸ ਐਂਡ ਵੀ ਹੈ ਸੈਂਡਡ ਇਨਟੂ ਦੀ ਕੰਪਟੈਂਟ ਅਥਾਰਟੀ 17 ਬਰਤਰੀ ਉਹ ਸਾਢੇ 17 ਕਰੋੜ ਦੇ ਸਾਨੂੰ ਅਪਰੂਵਲ ਆ ਗਿਆ ਸਾਢੇ 17 ਕਰੋੜ ਦੀਆਂ ਅਪਰੂਵਲ ਆ ਗਈਆਂ ਔਰ 1200 ਸਾਢੇ 12 ਕਰੋੜ ਤੋਂ ਉੱਪਰ ਦੀਆਂ ਵੀ ਸਾਨੂੰ ਅਪਰੂਵਲ ਆ ਗਈਆਂ ਔਰ 15.5 ਕਰੋੜ ਦੇ ਖਰੀਦ ਹੋਈ ਹੈ ਜੀ ਸਾਬ ਜਿਹੜੇ ਤੁਸੀਂ ਫਿਗਰ ਦੱਸੇ ਬਸ ਬੰਦੇ ਅਰੈਸਟ ਕਿੰਨੇ ਹੋ ਗਏ ਸਾਰੇ 35 35 ਬਗਲੇ ਸਨ 35 35 ਬਗਲੇ ਹਿੰਦੀ ਰੇਨ ਸੋ far ਸੋ ਯੂ ਗਨ ਮੇਨ ਕਿ ਸਾਰੀ ਸੀਏ ਚੋਗਾ ਡੀਪ ਸਾਹਿਬ ਨੂੰ ਦੱਸੇ ਸੀਗੇ ਕਿ ਮੋਰ ਦੈਨ 200 ਕਰੋੜ 200 ਕਰੋੜ ਤੋਂ ਵੱਧ ਦੀ ਜਿਹੜੀ ਸਮੋਲਰਾਂ ਦੀ ਪ੍ਰੋਪਰਟੀ ਹੈ ਸਾਨੂੰ ਸਾਡੇ ਮਾਨਯੋਗ ਡੀਸਾ ਦੱਸੇ ਸੀਗੇ ਸਾਡੀ ਆਪਣੀ ਮੀਟਿੰਗ 'ਚ ਕਿ ਅਸੀਂ ਜਬਤ ਕਰ ਚੁੱਕੇ ਹਾਂ ਪੰਜਾਬ ਤੋਂ ਤੱਕ ਤੈਨੂੰ ਨਾਲ ਇੰਨੀ ਆ ਗਈ ਪ੍ਰਪੋਸਲਾਂ ਹੋਰ ਮੰਡਿੰਗ ਪਈ ਹੋਣੀ ਹੈ ਇਹ ਮੇਹੀ ਆ ਕਿ ਜਿਹੜਾ ਬੰਦਾ ਇਸ ਭਾਵ ਦੀ ਕਮਾਈ ਨੂੰ ਕਰਦਾ ਉਹਨੂੰ ਇਹ ਸਮਝ ਆਣੀ ਚਾਹੀਦੀ ਹੈ ਕਿ ਮੈਂ ਜੋ ਮਰਜ਼ੀ ਕਰਦਾ ਜਿਵੇਂ ਮਰਜ਼ੀ ਕਰਦਾ ਮੈਨੂੰ ਇਹ ਮੇਰੇ ਪੈਸੇ ਮੇਰੇ ਖੋਲ ਹੀ ਰਹੇ ਨੇ ਮੈਂ ਲੋਕਾਂ ਦੇ ਘਰ ਬਰਬਾਦ ਕਰਕੇ ਜਾਂ ਮੈਂ ਗਲਤ ਜੀਕੇ ਨਾਲ ਪੈਸੇ ਇਕੱਠੇ ਕਰਕੇ ਅਗਰ ਮੈਂ ਆਪਣੇ ਬੱਚਿਆਂ ਵਾਸਤੇ ਕੋਈ ਸ਼ਾਇਦ ਵੀ ਬਣਾਲੀ ਪੈਸੇ ਬਣਾਲੀ ਤਾਂ ਉਹ ਵੀ ਬਰਬਾਦ ਹੀ ਹੋਣੇ ਆ ਮੈਂ ਵੀ ਨਹੀਂ ਖਸਤੇ ਮੇਰੇ ਬੱਚਿਆਂ ਨੂੰ ਖਸਤੇ ਇਸ ਨੂੰ ਗੋ ਬੈਕ ਟੂ ਦ ਸਟੇਟ ਇਟ ਵਿਲ ਨਾਟ ਰਨ ਵਿਦ ਇਟ ਜੇਕਰ ਬੀਐਸਐਫ ਦੇ ਬਿਕਮ ਇਨਰ ਇਟ ਕੁੱਛ ਬੀਐਸਐਫ ਵੀ ਡਰੋਨ ਗਾਈ ਫੜਦੀ ਆ ਉਹ ਵੀ ਇੱਥੇ ਡਰੋਨਸ ਦੇ ਕੋ ਬੀਐਸਐਫ ਨਾਲ ਸਾਂਝੇ ਆਪਰੇਸ਼ਨ ਕਰਦੇ ਆ ਉਹ ਵੀ ਤਰੋਕੇ ਫਿਰ ਆਦੇ ਪਰ ਮੈਂ ਦੱਸਣਾ ਕਿ ਅਸੀਂ ਹੁਣ ਤੱਕ 35 ਡਰੋਨਸ ਇਸ ਸਾਲ ਪੰਜਾਬ ਪੁਲਿਸ ਬਾਰਡਰ ਇਨ ਚ ਰਿਕਵਰ ਕਰ ਚੁੱਕੀ ਹਾਂ 35 ਡਰੋਨਸ ਕਈ ਡਰੋਨਸ ਨਾਲ ਸਨ ਫਰੋਇਨ ਲਾਂਡ ਹੋਈ ਹੈ ਜਿਹੜੀ ਫਿਗਰ ਤੁਹਾਨੂੰ ਪਹਿਲੇ ਦਿੱਤੀ ਆ ਕਿ ਸਾਨੂੰ ਬੈਸੇ ਡਰੋਨਸ ਮਿਲਣੇ ਨੇ ਕੁਇਸਚਨ ਪੜਿਆ ਸਮਝਦਾ ਸਾਂ ਇੰਟਰਸਟਿੰਗ ਡਰੋਨ ਵਾਸ ਫਲਾਈਂ ਸਾਡੀ ਅਲਰਟ ਪੁਲਿਸ ਪਾਰਟੀ ਸਿੱਗੀ ਉਹਨੇ ਹੀ ਉਹਨੂੰ ਮਤਲਬ ਸਿੰਪਲ ਵੇਅਟ ਹੀ ਉਹਨੂੰ ਪੱਥਰ ਮਾਰ ਕੇ ਥਲੇ ਸੁੱਟ ਦਿਆ ਐਂਡ ਵੀ ਰਿਕਵਰਡ 1/2 ਕੇਜੀ ਆਫ ਰੂਨ ਫਰਮ ਥੈਟ ਇਸ ਦੇ ਨਾਲ ਨਾਲ ਜੋ ਆਰਐਨਏ ਬਾਕੀ ਆਪਣੇ ਵੈਪਨਸ ਵੀ ਆਰਐਨਏ ਸੋ ਬਾਰਡਰ ਰੇਂਜ ਇਜ਼ ਡੂਇੰਗ ਪ੍ਰੀਟੀ ਵੈਲ ਔਨ ਦੀ ਆਰਮਸ ਫਰੰਟ ਆਲਸੋ ਆਰਮਸ ਕਵਰੀ ਫਰੰਟ ਆਲਸੋ ਇਲੀਗਲ ਆਰਮਸ ਉਹਨਾਂ ਤੋਂ ਅਸੀਂ 100 ਦੇ ਕਰੀਬ ਪਿਸਟਲ ਪਿਛਲੇ ਆਏ ਕੋ 6 ਮਹੀਨੇ ਹੋਏ 6 30 ਜੂਨ ਨੂੰ ਆ ਕੇ ਸਾਨੂੰ 6 ਮਹੀਨੇ ਹੋਣੇ 100 ਦੇ ਕਰੀਬ ਅਸੀਂ ਪਿਸਟਲ ਜਿਹੜੇ ਆ ਅਸੀਂ ਲਾਉਣ ਦੀ ਤੇ ਆ 100 ਚਾਰ ਅਸੀਂ ਰਿਵਲਵਰ ਲਾਉਣ ਦੀ ਤੇ ਆ ਤਿੰਨ ਰਾਈਫਲਾਂ 74 ਮੈਗਜ਼ੀਨਸ ਔਰ 470 ਅਸੀਂ ਰਾਉਂਡ ਜਿਹੜੇ ਆ ਅਸੀਂ ਉਹ ਕਵਰ ਕੀਤੀ ਹੈ ਰਾਈਫਲ 12 ਬੋਰ 315 ਬੋਰ ਲਾਈਕ ਜਿਹੜੀਆਂ ਆ ਸਰ ਇਹ ਦੋ ਲਾਈਕ ਜਿਹੜੀਆਂ ਜੂਨ ਰਾਈ ਦਾ ਮੋਸਟੇ ਪਿਸਟਲ ਜਾਂਦੇ ਦੇ ਇਸ ਸੌਦਾ ਕਰਨ ਇਹ ਅਸੀਂ ਬਾਕੀ ਜਿਹੜੇ ਪਈਆਂ ਲੋਕਾਂ ਕੋਲ ਇਹ ਨਹੀਂ ਕੰਪਨੀ ਬੈਠੇਗੇ ਅਸੀਂ ਹੋਰ ਕੰਮ ਕਰਤੀ ਕੋਈ 100 ਦੇ 100 ਵੀਰੇ ਡਰونز ਆਈਆਂ ਨੇ ਤੋਂ ਕੁਝ ਜਿਹੜੇ ਅਗੇ ਜਿਹੜੇ ਮੱਧ ਪ੍ਰਦੇਸ਼ ਜਾਂਦੇ ਆ ਬਾਕੀ ਤਾਵਾ ਤਾਵਾ ਦੇ ਉਹ ਵੀ ਅਸੀਂ ਗੌਰ ਕੀਤੇ ਆ ਇਨ ਡਿਫਰੈਂਟ ਆਪਰੇਸ਼ਨਸ ਤੋਂ ਮੇਰਾ ਸੋਚਣਾ ਇਹ ਸਾਰਾ ਡਾਟਾ ਸ਼ੇਅਰ ਕਰਨ ਦਾ ਸਾਰੀ ਫਿਗਰਸ ਸ਼ੇਅਰ ਕਰਨ ਦਾ ਇੱਕੋ ਇੱਕ ਮਕਸਦ ਆ ਕਿ ਇਟ ਇਜ਼ ਨਾਟ ਦਰ ਕਿ ਪੰਜਾਬ ਪੁਲਿਸ ਜਿਹੜੀ ਆ ਕੰਮ ਨਹੀਂ ਕਰਦੀ ਜਾਂ ਡਰੱਗਸ ਉੱਪਰ ਸਾਡੀ ਰਿਕਵਰੀਜ਼ ਨਹੀਂ ਹੋ ਰਹੀਆਂ ਵੀ ਆ ਡੂਇੰਗ ਪ੍ਰੀਟੀ ਵੈਲ ਜਿਉ ਦੇਖੋ ਕਿ 30 ਕਰੋੜ ਦੀ ਪ੍ਰੋਪਰਟੀ ਅਸੀਂ ਜਬਤ ਕਰ ਲਈ ਠੀਕ ਹੈ ਜੀ 125 ਕਿਲੋ ਸੀ ਹਰੋਨ ਬਰਾਮਦ ਕਰਦੇ 110 ਗ੍ਰੀਪ ਅਸੀਂ ਵੈਪਨ ਬਰਾਮਦ ਕਰਦੇ 35 ਡਰونز ਅਸੀਂ ਰਿਕਵਰ ਕਰਦੇ ਤੋਂ ਇਹ ਸਾਰਾ ਦਾ ਹੀ ਆ ਇਸ ਤੋਂ ਇਲਾਵਾ ਪਾਲਿਸੀ ਹੈਸ ਬੀਨ ਮੇਡ ਬਾਏ आवर ਵਰਦੀ ਡੀਜੀਪੀ ਸਾਹਿਬ ਐਂਡ ਅਦਰ ਸੀਨੀਅਰ ਆਫਸਰਸ ਤੁਸੀਂ ਦੇਖੋਗੇ ਇਹ ਜਿਹੜੇ ਪ੍ਰੈਸ਼ਰ ਆ ਇਹੜਾ ਸਿਸਟਮ ਹੈਗਾ ਇਹ ਕੰਟੀਨਿਊ ਕਰੇਗਾ ਕੰਸਿਸਟੈਂਟ ਅਸੀਂ ਆਪਣੀ ਐਫਰਟਸ ਕਰ ਰਹੇ ਹਾਂ ਲਗਾਤਾਰ ਇੱਕ ਐਸੋ ਸਾਡੇ ਚਰਨਗੇ ਜਿਹੜੇ ਹੈਗੇ ਔਰ ਜਿਹੜੇ ਹੌਸਪੌਸ ਤੇ ਸੰਲਗਾ ਡਰੂਨ ਰੋਬਿੰਗਸ ਹੁੰਦੀ ਆ ਜਾਂ ਜਿਆਦਾ ਪੁਆਇੰਟ ਆਫ ਸੇਲ ਨੇ ਉਹਨਾਂ ਦੇ ਅਸੀਂ ਕਾਫੀ ਦਬਿਸ਼ ਦੇ ਰਹੇ ਹਾਂ ਜਿਵੇਂ ਡੀਟੇਲ ਸੀਗਾ ਦੱਸ ਤੈਨੂੰ ਹੀ ਆ ਮੈਂ ਉਹਦੇ ਚ ਨਹੀਂ ਜਾਣਾ ਚਾਹੁੰਦਾ ਡੀਟੇਲਸ মিডিਆ ਚ ਹੀ ਰਿਪੋਰਟ ਰਹਾ ਕਿ ਦੱਸ ਯੂਟੂ ਡਰਗ ਅਵੋਡੋਸ देयर आर ਅਦਰ ਥਿੰਗਸ ਆਲਸੋ ਬਟ ਐਨੀਵੇ ਆਈ ਐਕਸੈਪਟ ਦੈਟ ਮੇਰੇ ਰੀਲਿਸ ਟੈਂਡਰਸ ਹੋਈਆਂ ਹੀ ਇਸ ਸਪਰਾਈਜ਼ ਐਂਡ ਸਰਪ੍ਰਾਈਜ਼ ਚੈਲੰਜ ਅਸੀਂ ਲਗਾਤਾਰ ਉਥੇ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ ਜਿਹੜੇ ਸਮਗਲਰਸ ਨੇ ਉਹ ਘਰ ਛੱਡੀ ਉਥੋਂ ਦੌੜ ਗਏ ਨਹੀਂ 17 ਬੰਦੇ ਜਿਹੜੇ ਨੋਨ ਸੀਗੇ ਅਸੀਂ ਸਾਰਾ ਬੰਦਿਆਂ ਖਿਲਾਫ ਉਥੇ 304 ਦਾ ਅਸੀਂ ਪਰਚਾ ਦਰਜ ਕੀਤਾ ਹੈ ਅਸੀਂ ਪੰਜ ਅਸੀਂ ਰੈਸਟ ਕਰ ਲਏ ਬਾਕੀ ਦੀ ਪਾਰਟਿਸ ਆ ਰਿਡਿੰਗ ਪਲੇਸਸ ਕੰਸਿਸਟੈਂਟਲੀ ਡੇਲੀ ਉਧਰ ਪੁਲਿਸ ਫੋਰਸ ਜਾ ਰਹੀ ਹੈ ਡੇਲੀ ਅਸੀਂ ਉਥੇ ਪ੍ਰੈਜ਼ੈਂਸ ਰੱਖੀ ਹੈ ਇਸ ਸਾਈਡ ਸਾਡੇ ਕੋਲ ਸ਼ੋ ਸਾਡੇ ਏਰੀਆਜ਼ ਨੋਨ ਨੇ ਆ ਹੈਵਨ ਆਲਸੋ ਗੈਟਿੰਗ ਰਿਪੋਰਟਸ ਕਿ ਤੁਹਾਡੇ ਇੱਥੇ ਵੀ ਸੇਲ ਹੋएगी ਮਾੜੀ-ਮੋਟੀ ਇੱਥੇ ਵੀ ਹੈਗੀ ਹੈ ਜੀ ਇਹ ਟ੍ਰਾਂਸਫਰ ਵੀ ਤੁਸੀਂ ਕਹੋ ਅਸੀਂ ਤਾਂ ਸ਼ੁਰੂ ਕੀਤਾ ਵੀ ਵੀ ਕੈਨ ਪੁੱਟ ਨਿਊ ਫੇਸਸ ਕਿ ਅਸੀਂ ਨਵੇਂ ਚੌਕੀਆਂ ਨਵੇਂ ਐਸਟੋ ਲਗਾਈਏ ਸਿਸਟਮ ਨੂੰ ਦੁਬਾਰਾ ਚੁਸ ਹੋਸ ਕਰੀਏ ਇਹ ਕੋਈ ਪਨਿਸ਼ਮੈਂਟ ਨਹੀਂ ਹੈ ਇਹ ਕੰਮ ਨਹੀਂ ਕਰਦਾ ਬੋਲਦੇ ਨੋ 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 ਫੂ ਸਿਲੈਕਸ਼ਨਸ ਟ੍ਰਾਂਸਫਰ ਹੋਏ ਸੀ ਗਿਆ ਦੇਵਤਵੀਰ ਵਰਟਡ ਬੈਕ ਉਹ ਵਿਚਾਰੇ ਮਲਾਮ ਗਏ ਸੀ ਮਲਾਮ ਰੋਲ ਪੀਸ਼ਨ ਹੁੰਦੀ ਹੈ ਬਿੰਦੋ ਤਕਰੀਬਨ ਅ 25 ਤੋਂ 50 ਮਲਾਮ ਰੋਜ਼ ਆ ਕੇ ਮਿਲਦੇ ਆ ਡੇਲੀ ਆਈ ਡੋਟ ਦੇ ਫਿਗਰਸ ਐਲੀ ਆਈ ਗੈਟ ਗੈਟ देयर ਰਿਕਵੈਸਟ ਐਂਡ ਦੈਨ ਨਿਊ ਕੋਸਟ ਐਸ ਪਰ ਦੀ ਪਾਲਿਸੀ ਫਰੇਮ करें, करें। ना इस दे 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 वो कोई गैप ना हैरारकी है सब इंस्पैक्टर सब इंस्पैक्टर इंस्पैक्टर डी डी एस पी डीएसपी उ ਦੈਨ ਐਸਐਸਬੀ ਐਂਡ ਸੋ ਆਨ ਫਰ ਦੈ ਕਿਲੀ ਵੋਦੀ ਡੀਜੀ ਵੀ ਸਾਹਿਬ ਅਸੀਂ ਡੇਲੀ ਆਪਣੀ ਫੋਰਸਾਂ ਮਿਲਦੇ ਆ ਇਹ ਕੈਸਟੋਇਡ ਆਂਦਾ ਉਹਦੇ ਅੰਡਰ ਕਨਸਟੇਬਲ ਵੀ ਆ ਉਹਦੇ ਅੰਡਰ ਹੈਡਕਵਾਰਟਰਸ ਨੇ ਉਹਦੇ ਅੰਡਰ ਐਨਜੀਓਸ ਵੀ ਨੇ ਤੋ ਡੇਲੀ ਉਹ ਜਰਾ ਨਾਲ ਮਿਲਦਾ ਆ ਡੇਲੀ ਉਹ ਗੱਲ ਕਰਦਾ ਹਾਂ ਪ੍ਰੈਸ਼ਰ ਬਹੁਤ ਆਈ ਆਈ ਡੂ ਐਗਰੀ ਸਟਰੈਂਥ ਸਾਨੂੰ ਥੋੜੀ ਜੀ ਸਾਡੀ ਡਿਪਟੀ ਡਿਪਟੀ ਹੋਈ ਆ ਉਹ ਵੀ ਕੱਲ ਮੈਂ ਮਤਲਬ ਮਾਨਯੋਗ ਸੀਐਮ ਸਾਹਿਬ ਸਾਨੂੰ ਇਸ਼ੂ ਕੀਤਾ ਕਿ ਤਕਰੀਬਨ 10 ਜਾਂ ਤੋਂ ਤੁਸੀਂ ਦਾ ਸਟੇਟਮੈਂਟ ਸੁਣੀ ਉਹਨਾਂ ਦੀ ਅਸੀਂ 10000 ਤੋਂ ਉਪਰ ਅਸੀਂ ਰਹਿ ਗਿਆ ਅ ਮੁਲਾਇਮ ਨਵੰਬਰ ਦੀ ਕਰਾਂਗੇ ਸਾਦ ਹੋਰ ਉਹ ਤੋਂ ਨਫਰੀ ਮਿਲ ਜਾਂਦੀ ਹੈ ਤਾਂ ਤੁਹਾਡੀ ਕਾਫੀ ਸਮੱਸਿਆ ਹੋ ਜਾਂਦੀ ਸਰ ਡਿਕਸ਼ਨ ਸੈਂਟਰ ਬਾਰੇ ਵਿਚਾਰ ਰਹੇ ਕਾਫੀ ਚੰਗਾ ਬਿਲਕੁਲ ਚੱਕਾ ਕਰਦੇ ਨੇ ਇਸੋ ਕਿ ਇਹ ਵੀ ਕੱਲ ਡਿਸਕਸ ਹੋਇਆ ਜੀ ਅ ਡੀ ਵੀ ਸਾਹਿਬ ਮਣੀ ਜੋ ਸੀਂਤਾ ਵੀ ਕਿ ਅਸੀਂ ਉਹਨਾਂ ਸੈਂਟਰਸ ਨੂੰ ਵੀ ਠੀਕ ਕਰ ਰਹੇ ਹੁਣ ਅੱਜ ਮਿਲਣ ਨੂੰ ਅੱਜ ਇਹ ਵੀ ਸਟੇਟ ਲੈਵਲ ਦੀ ਮੀਟਿੰਗ ਸੀਗੀ ਉੱਥੇ ਇਸ ਇਸ਼ੂ ਸੇ ਹੈਲਥ ਡਿਪਾਰਟਮੈਂਟ ਦੀ ਪੁਲਿਸ ਦੀ ਬਾਕੀਆਂ ਦੀ ਜਿੱਥੇ ਜੇ ਉਸ ਕੋਈ ਉੰਤਾਈਆਂ ਜਾਂ ਕਮੀਆਂ ਨਜ਼ਰ ਆ ਰਹੀਆਂ ਤਾਂ ਉਹ ਵੀ ਜਿਹੜੇ ਸਿਸਟਮ ਨੇ ਦੇਖੋ ਬਾਣ ਜੋ ਸੀਐਮ ਸਾਹਿਬ ਦਾ ਅ ਮੰਡੇਟ ਬੜਾ ਕਲੀਅਰ ਹੈ ਯਾਰ ਉਹਨਾਂ ਦਾ ਬੜਾ ਕਲੀਅਰ ਸਾਨੂੰ ਡਾਇਰੈਕਸ਼ਨ ਨੇ ਕਿ ਨਸ਼ਿਆਂ ਨੂੰ ਠੱਲ ਪਾ ਦਿਓ ਜੇ ਕਿਤੇ ਮਾੜੀ ਮੋਟੀ ਕੋਈ ਸ਼ਿਕਾਇਤ ਜਾਂ ਕਿਤੇ ਗੱਲ ਹੈ ਤੇ ਉਹ ਇਸ ਕਈ ਕਿਰਾਨੇ ਕਿ ਨਸ਼ਾ ਪਾਕਿਸਤਾਨ ਦੇ ਬਾਰਡਰ ਪਰਵਾਹਾਂ ਦਾ ਕਿ ਜਦੋਂ ਸਟੇਟਸ ਵਾਰ I will not like to go into those kind of details that is not my domain ਮੇਰਾ ਕੰਮ ਨਹੀਂ ਉਹਨਾਂ ਬਾਰੇ ਕਮੈਂਟ ਕਰਦਾ but one thing i can assure you on on part of the border police and cannabis ke assi apni reach assi sadi zero tolerance policy hai against the drugs assi us pas se us swaas se bach bachna pura zor apna laga denge to ensure ke e eda kritiya vajda samajh ch ho ke dur hoye jeda drug bina sa kathe jeda kar kee barbad hove ne ya aamne samay ch ho sakde ne assi ohna nu bachaan di koshish karange ਕਮੇਟੀ ਆ ਪਾਪੀ ਤੋਂ ਕੰਪਨੀ ਦਾ ਜਿਹੜਾ ਸਟੇਟ ਜੇ ਕਾਫੀ ਇਨਫੋਰਮੇਸ਼ਨ ਤੁਹਾਨੂੰ ਹੋਣ ਲੱਗ ਪਈ ਸੀਗੀ ਬੋਸ ਲੈਵਲ ਕਮੇਟੀ ਤੇ ਫਿਰ ਉਹ ਮਿਡਲ ਲੈਵਲ ਕਮੇਟੀ ਆ ਗਈ ਸੀ ਨਾ ਬੀਡੀਐਸ ਬੀਡੀਐਸ ਉਹਨਾਂ ਦਾ ਰਿਸਪੌਂਸ ਕਿਵੇਂ ਜਾ ਬਹੁਤ ਚੰਗਾ ਥੇ ਆਰ ਸਟੀਲ ਡੂਇੰਗ ਅ ਵੈਰੀ ਗੁੱਡ ਜੌਬ ਦੇਖੋ ਜਿਵੇਂ ਪਿੱਛੇ ਜੰਮੂ ਚ ਜੰਮੂ ਯਾ ਘਟੂਆ ਸਾਈਡ ਤੇ ਕੋਈ ਇਨਸੀਡੈਂਟ ਹੋਏ ਤੋ ਅਸੀਂ ਉਹ ਆਪਣੀ ਕਮੇਟੀਆਂ ਨੂੰ ਦੁਬਾਰਾ ਐਕਿਊਰਟ ਕੀਤਾ ਐਂਡ ਵੀ ਫਾਊਂਡ ਕਿ ਦੇ ਵਾ ਪ੍ਰੀਟੀ ਐਕਟਿਵ ਉਹਨਾਂ ਨੂੰ ਦੁਬਾਰਾ ਕੰਟੈਕਟ ਕੀਤਾ ਗਿਆ ਆਰਮੀ ਦੇ ਬੀਐਸਐਫ ਦੇ ਔਰ ਸਾਡੇ ਆਫਸਰ ਇਕੱਠੇ ਗਏ ਮੀਟਿੰਗਾਂ ਕੀਤੀਆਂ ਸਭ ਕੁਝ ਕੀਤਾ ਐਂਡ ਵੀ ਫਾਊਂਡ ਦੈਟ ਦੇ ਆਰ ਡੂਇੰਗ ਅ ਵੈਰੀ ਗੁੱਡ ਜੌਬ ਉਹਨਾਂ ਨੂੰ ਦੁਬਾਰਾ ਬਰੀਫ ਕੀਤਾ ਗਿਆ ਐਂਡ ਦੇ ਆਰ ਡੂਇੰਗ ਪਰੀਟੀ ਵੈਲ ਐਂਡ ਸਾਨੂੰ ਕਦੇ ਕਮਿਊਨਿਟੀ ਨਾਲ ਹੀ ਅਸੀਂ ਕਰਾਂਗੇ ਬਾਰਡਰ ਦੇ ਵੀ ਅਸੀਂ ਬਿਲਕੁਲ ਅਲਰਟ ਆਈਏ ਸੀ ਬਿਲਕੁਕੁਲ ਅਸੀਂ ਅਲਰਟ ਆ ਆਰਮੀ ਬੀਐਸਐਫ ਐਂਡ ਪੰਜਾਬ ਪੁਲਿਸ ਐਂਡ ਅਦਰ ਏਜੰਸੀਜ਼ ਦੇ ਆਰ ਵਰਕਿੰਗ ਟੁਗੇਦਰ ਔਰ ਅਸੀਂ ਮਿਲ ਕੇ ਇਸ ਨੂੰ ਮਤਲਬ ਐਂਸ਼ੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੇ ਲਾਗੇ ਕੋਈ ਵਾਰਦਾਤ ਨਾ ਆਪ 246 ਤੇ ਸਰ ਤਾਲ ਮਿਲਦੇ ਸਰ 368 ਬਹੁਤ ਚਾ ਵੈਰੀ ਗੁੱਡ ਵੀ ਆਰ 1 ਐਂਡ ਵੀ ਆਰ ਐਕਟਿੰਗ ਐਸ ਆ